ਹਲਕਾ ਰੂਪਨਗਰ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਦੇ ਅਣਥੱਕ ਯਤਨਾਂ ਸਦਕਾ ਰੋਪੜ ਦੇ ਪ੍ਰਤਾਪ ਬਾਜ਼ਾਰ 'ਚ ਸਥਿਤ ਸਰਕਾਰੀ ਪ੍ਰਾਇਮਰੀ ਸਕੂਲ ਦਾ ਨਾਮ ਹੁਣ ਆਜ਼ਾਦੀ ਘੁਲਾਟੀਏ ਲਾਲਾ ਲਾਜਪਤ ਰਾਏ ਸਰਕਾਰੀ ਪ੍ਰਾਇਮਰੀ ਸਕੂਲ ਲੜਕੇ ਮੂਲ ਰੂਪ 'ਚ ਸਥਾਪਿਤ ਹੋ ਗਿਆ ਹੈ, ਜਿਸ ਦਾ ਨਵੇਂ ਨਾਮ ਦੇ ਰੂਪ 'ਚ ਉਦਘਾਟਨ ਵਿਧਾਇਕ ਦਿਨੇਸ਼ ਚੱਢਾ ਵੱਲੋਂ ਕਰਕੇ ਇਸ ਨੂੰ ਲੋਕ ਅਰਪਣ ਕੀਤਾ ਗਿਆ ਹੈ। ਇਸ ਮੌਕੇ ਗੱਲ ਕਰਦਿਆਂ ਵਿਧਾਇਕ ਨੇ ਕਿਹਾ ਕਿ ਇਹ ਉਹ ਸਕੂਲ ਹੈ ਜਿਸ ਨਾਲ ਲਾਲਾ ਜੀ ਦੇ ਬਚਪਨ ਦੀ ਯਾਦ ਜੁੜੀ ਹੈ, ਕਿਉਂਕਿ ਉੱਥੇ ਹੀ ਉਹਨਾਂ ਨੇ ਛੇਵੀਂ ਜਮਾਤ ਤੱਕ ਦੀ ਵਿੱਦਿਆ ਹਾਸਲ ਕੀਤੀ ਸੀ। ਉਹਨਾਂ ਕਿਹਾ ਕਿ ਅੱਜ ਇਸ ਸਕੂਲ ਦਾ ਨਾਮ ਲਾਲਾ ਲਾਜਪਤ ਰਾਏ ਜੀ ਦੇ ਨਾਮ ਤੇ ਰੱਖਣ ਨਾਲ ਜਿੱਥੇ ਸਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ, ਉੱਥੇ ਹੀ ਹੁਣ ਰੋਪੜ ਸ਼ਹਿਰ ਦਾ ਨਾਮ ਪੂਰੀ ਦੁਨੀਆ 'ਚ ਜਾਵੇਗਾ, ਜਿੱਥੇ ਕਿਤੇ ਵੀ ਲਾਲਾ ਜੀ ਦੇ ਨਾਮ ਦਾ ਜ਼ਿਕਰ ਹੋਵੇਗਾ ਤੇ ਦੇਸ਼ ਭਗਤੀ ਦੀ ਇੱਕ ਨਵੀਂ ਚਿਣਗ ਪੂਰੀ ਦੁਨੀਆ 'ਚ ਸਥਾਪਿਤ ਹੋ ਜਾਵੇਗੀ, ਕਿਉਂਕਿ ਲਾਲਾ ਜੀ ਦਾ ਆਜ਼ਾਦੀ ਦੀ ਲੜਾਈ 'ਚ ਮਹੱਤਵਪੂਰਨ ਯੋਗਦਾਨ ਹੈ, ਜਿਨ੍ਹਾਂ ਨੇ ਸਾਈਮਨ ਕਮਿਸ਼ਨ ਦਾ ਵਿਰੋਧ ਕਰਨ ਸਮੇਂ ਦੇਸ਼ ਲਈ ਆਪਣੀ ਸ਼ਹਾਦਤ ਦਿੱਤੀ ਸੀ। Mera Punjab News ਲਈ ਲਾਡੀ ਖਾਬੜਾ ਦੀ ਰਿਪੋਰਟ।
ਸਿੱਖਿਆ ਅਫਸਰ ਐਲੀਮੈਂਟਰੀ ਰੂਪਨਗਰ ਅ, ਦੱਸਣਾ ਚਾਹਾਂਗੀ ਕਿ ਇਸ ਸਕੂਲ ਦਾ ਨਾਮ ਪਹਿਲਾਂ ਸਰਕਾਰੀ ਪ੍ਰਾਇਮਰੀ ਸਕੂਲ ਲੜਕੇ ਸੀ ਤੇ ਸਾਡੇ ਬੜੇ ਹੀ ਸੂਝਵਾਨ ਤੇ ਐਫਰਟਸ ਕਰਨ ਵਾਲੇ ਐਮਐਲਏ ਸਾਹਿਬ ਦਿਨੇਸ਼ ਚੱਢਾ ਜੀ ਵੱਲੋਂ ਕਾਫੀ ਅ, ਉਪਰਾਲਾ ਕੀਤਾ ਗਿਆ, ਇਸ ਦੇ ਕਾਫੀ ਮਤਲਬ ਐਕਸਪਲੋਰ ਕੀਤਾ ਗਿਆ ਇਸ ਬਾਰੇ ਤੇ ਸਾਰ- ਉਹਨਾਂ ਦੇ ਯਤਨਾਂ ਅ, ਕਾਰਨ ਹੀ ਇਸ ਸਕੂਲ ਦਾ ਨਾਮ ਜਿਹੜਾ ਹੈਗਾ ਅੱਜ ਚੇਂਜ ਹੋ ਕੇ ਜਿਹੜਾ ਹੈਗਾ ਸੁਤੰਤਰਤਾ ਸੰਗਰਾਮੀ ਲਾਲਾ ਲਾਜਪਤ ਰਾਏ ਜੀ ਰੱਖਿਆ ਗਿਆ। ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਅ, ਲਾਲਾ ਲਾਜਪਤ ਰਾਏ ਜੀ ਦੇ ਜਨਮ ਦਿਨ ਤੇ ਜਿਹੜਾ ਹੈਗਾ ਇਹ ਬੜਾ ਸ਼ੁਭ ਕੰਮ ਕੀਤਾ ਹੈ ਤੇ ਇਹ ਉਹਨਾਂ ਦੇ ਜਿਹੜੇ ਹੈਗੇ ਆ, ਅਸੀਂ ਹਮੇਸ਼ਾ ਯਾਦ ਰੱਖਾਂਗੇ ਯਤਨ। Thank.
ਸਰਕਾਰੀ ਪ੍ਰਾਇਮਰੀ ਸਕੂਲ ਲੜਕੇ, ਜਿਹੜਾ ਕਿ ਪ੍ਰਤਾਪ ਬਾਜ਼ਾਰ ਦੇ ਵਿੱਚ ਹੈ, ਇਹਦਾ ਨਾਮ ਸੁਤੰਤਰਤਾ ਸੰਗਰਾਮੀ ਲਾਲਾ ਲਾਜਪਤ ਰਾਏ ਸਰਕਾਰੀ ਪ੍ਰਾਇਮਰੀ ਸਕੂਲ ਰੱਖਿਆ ਗਿਆ, ਕਿਉਂਕਿ ਇਹ ਉਹ ਸਕੂਲ ਹੈ ਜਿੱਥੇ ਲਾਲਾ ਲਾਜਪਤ ਰਾਏ ਜੀ ਨੇ ਛੇਵੀਂ ਕਲਾਸ ਤੱਕ ਆਪਣੀ ਜਿਹੜੀ ਪੜ੍ਹਾਈ ਹੈ ਉਹ ਕੀਤੀ ਹੈ। ਅੱਜ ਇਸ ਸਕੂਲ ਦਾ ਨਾਮ ਲਾਲਾ ਜੀ ਦੇ ਨਾਮ ਤੇ ਰੱਖਣ ਕਰਕੇ ਜਿੱਥੇ ਜਿੱਥੇ ਲਾਲਾ ਲਾਜਪਤ ਰਾਏ ਜੀ ਦਾ ਕਿਉਂਕਿ ਬਹੁਤ ਵੱਡਾ ਯੋਗਦਾਨ ਹੈ ਆਜ਼ਾਦੀ ਦੀ ਲੜਾਈ ਦੇ ਵਿੱਚ, ਇਸ ਦੇਸ਼ ਦੇ ਇਤਿਹਾਸ ਦੇ ਵਿੱਚ, ਅੱਜ ਲਾਲਾ ਜੀ ਦੇ ਨਾਮ ਦੇ ਨਾਲ ਜਿਹੜਾ ਰੋਪੜ ਦਾ ਨਾਮ ਹੈ ਉਹ ਵੀ, ਇਸ ਸ਼ਹਿਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਹਰ ਜਗ੍ਹਾ ਜਾਏਗਾ ਕਿ ਲਾਲਾ ਜੀ ਨੇ ਰੋਪੜ ਸ਼ਹਿਰ ਦੇ ਵਿੱਚ ਛੇਵੀਂ ਜਮਾਤ ਤੱਕ ਪੜ੍ਹਾਈ ਕੀਤੀ ਹੈ। ਔਰ ਇਹ ਜਿਹੜਾ ਸਕੂਲ ਹੈ ਉਹ ਨਾਮ ਲਾਲਾ ਜੀ ਦੇ ਨਾਮ ਤੇ ਰੱਖਣ ਕਰਕੇ ਇੱਥੋਂ ਦੇਸ਼ ਭਗਤੀ ਦੀ ਇੱਕ ਨਵੀਂ ਚਿਣਗ, ਦੇਸ਼ ਦੇ ਲਈ ਸਮਰਪਣ ਦੀ ਇੱਕ ਨਵੀਂ ਚਿਣਗ ਜਿਹੜੀ ਹੈ ਉਹ ਪੂਰੇ ਰੋਪੜ ਸ਼ਹਿਰ 'ਚ, ਇਸ ਜ਼ਿਲ੍ਹੇ 'ਚ, ਸੂਬੇ 'ਚ, ਹਰ ਜਗ੍ਹਾ ਤੱਕ ਜਿਹੜੀ ਹੈ ਉਹ ਇੱਥੋਂ ਜਾਏਗੀ। ਇਹ ਮਕਸਦ ਜਿਹੜਾ ਹੈ, ਕਿਉਂਕਿ ਇਸ ਸਕੂਲ ਦਾ ਨਾਮ ਲਾਲਾ ਲਾਜਪਤ ਰਾਏ ਜੀ ਦੇ ਨਾਮ ਤੇ ਰੱਖਣ ਦਾ, ਕਿਉਂਕਿ ਤੁਹਾਨੂੰ ਪਤਾ ਕਿ ਲਾਲਾ ਜੀ ਦੇ ਯੋਗਦਾਨ ਬਾਰੇ ਸਾਈਮਨ ਕਮਿਸ਼ਨ ਦਾ ਉਹਨਾਂ ਨੇ ਵਿਰੋਧ ਕੀਤਾ। ਹਰ ਸੁਧਾਰਵਾਦੀ ਜਿਹੜੀ ਮੂਵਮੈਂਟ ਹੈ, ਉਹਦੇ 'ਚ ਉਹਨਾਂ ਦਾ ਹਿੱਸਾ ਰਿਹਾ ਤੇ ਲਾਲ ਬਾਲ ਪਾਲ ਦੀ ਤਿੱਕੜੀ ਦਾ ਜਿਹੜਾ ਯੋਗਦਾਨ ਹੈ, ਉਹ ਕੋਈ ਭੁਲਾ ਨਹੀਂ ਸਕਦਾ ਇਸ ਦੇਸ਼ ਦੀ ਆਜ਼ਾਦੀ ਦੇ ਲਈ, ਇਸ ਦੇਸ਼ ਦੀ ਸੇਵਾ ਦੇ ਲਈ।